ਸਾਰਿਆਂ ਨੂੰ ਮੇਰੇ ਸਤਿ ਸ਼੍ਰੀ ਅਕਾਲ ਜਿੱਦਾਂ ਤੁਸੀਂ ਜਾਣਦੇ ਹੋ ਅੱਜ 31 ਤਰੀਕ ਨੂੰ 31 ਮਈ ਨੂੰ ਸਾਡੇ ਜ਼ਿਲ੍ਹੇ ਦੇ ਵਿੱਚ ਮੌਕ ਡ੍ਰਿਲ ਹੋ ਰਹੀ ਹੈ ਜਿਹੜੇ ਸਰਕਾਰ ਦੇ ਸਾਨੂੰ ਦਿਸ਼ਾ ਨਿਰਦੇਸ਼ ਆਏ ਹਨ ਉਸ ਹਿਸਾਬ ਨਾਲ ਅਸੀਂ ਮੌਕ ਡ੍ਰਿਲ ਕਰ ਰਹੇ ਹੈਗੇ ਤੇ ਅੱਜ ਪਹਿਲਾਂ ਤਾਂ 6 ਵਜੇ ਰਣਜੀਤ ਐਵੇਨਿਊ ਦੇ ਵਿੱਚ ਜਿਹੜਾ ਦਸ਼ੇਰਾ ਗਰਾਊਂਡ ਹੈ ਉਹਦੇ ਵਿੱਚ ਇੱਕ ਸਿਮੂਲੇਸ਼ਨ ਐਕਸਰਸਾਈਜ਼ ਕੀਤੀ ਜਾਵੇਗੀ ਉਸ ਤੋਂ ਬਾਅਦ ਜਿੱਦਾਂ ਤੁਹਾਨੂੰ ਕੱਲ ਮੇਜਰ ਅਮਿਤ ਸਰੀਨ ਜੀ ਵੱਲੋਂ ਵੀ ਦੱਸਿਆ ਗਿਆ ਸਾਡੇ ਜ਼ਿਲ੍ਹੇ ਦੇ ਵਿੱਚ ਬਲੈਕ ਆਊਟ ਆਬਜ਼ਰਵ ਹੋਵੇਗਾ ਹੁਣ ਮੈਨੂੰ ਬਲੈਕਆਊਟ ਦੇ ਬਾਰੇ ਕਾਫੀ ਕਿਉਂਕਿ ਇਨਕੁਆਰੀਜ਼ ਆ ਰਹੀ ਸੀਗੀਆਂ ਇਸ ਲਈ ਮੈਂ ਦੁਬਾਰਾ ਤੁਹਾਡੇ ਸਾਹਮਣੇ ਆਈ ਹਾਂ ਸਪੈਸ਼ਲੀ ਤੁਹਾਡੀ ਜਿਹੜੀ ਐਕੁਇਰੀਜ਼ ਹੈਗੀ ਉਹਨਾਂ ਨੂੰ ਐਡਰੈਸ ਕਰਨ ਲਈ ਸਭ ਤੋਂ ਪਹਿਲਾਂ ਇੱਕ ਮੌਕ ਡਿਲ ਹੀ ਹੈ ਸੋ ਇਸ ਦੇ ਵਿੱਚ ਕੋਈ ਪੈਨਿਕ ਕਰਨ ਵਾਲੀ ਲੋੜ ਨਹੀਂ ਹੈ ਅਸੀਂ ਇਸ ਮੌਕ ਟ੍ਰਿਲ ਦੇ ਵਿੱਚ ਕਾਫੀ ਕੁਝ ਚੈੱਕ ਕਰਦੇ ਹਾਂ ਕਾਫੀ ਕੁਝ ਟੈਸਟ ਕਰਦੇ ਹਾਂ ਜਿਸ ਤਰੀਕੇ ਦੀ ਸਾਡੀ ਪ੍ਰੀਪੇਅਰਡਨੈਸ ਹੋਣੀ ਚਾਹੀਦੀ ਹੈ ਸਾਡੀ ਐਮਰਜੈਂਸੀ ਪ੍ਰੀਪੇਅਰਡਨੈਸ ਪਲੱਸ ਐਂਡ ਇਹ ਬਹੁਤ ਜ਼ਰੂਰੀ ਹੈ ਨੋਟ ਕਰਨਾ ਸਿਟੀਜ਼ਨ ਦੀ ਪ੍ਰੀਪੇਅਰਡਨੈਸ ਸੋ ਸਿਟੀਜ਼ਨ ਦੀ ਪ੍ਰੀਪੇਅਰਡਨੈਸ ਨੂੰ ਮੱਧੇ ਨਜ਼ਰ ਰੱਖਦੇ ਹੋਏ ਕੁਝ ਖੇਤਰ ਇਦਾਂ ਦੇ ਵੀ ਹੈਗੇ ਆ ਜਿੱਥੇ ਅਸੀਂ ਸੈਂਟਰਲੀ ਬਲੈਕਆਊਟ ਨਹੀਂ ਇੰਪਲੀਮੈਂਟ ਕਰਾਂਗੇ ਦਾ ਮਤਲਬ ਹੈ ਕਿ ਅਸੀਂ ਜਿਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਅਸੀਂ ਸੈਂਟਰਲੀ ਪਾਵਰ ਕੱਟ ਕਰ ਦਿੰਦੇ ਹੁੰਦੇ ਹਾਂ ਬਟ ਆਪਾਂ ਇਹ ਚਾਹੁੰਦੇ ਆ ਕਿ ਤੁਸੀਂ ਜਦੋਂ ਸਾਇਰਨ ਵੱਜਦਾ ਹੈ ਸਾਇਰਨ ਪਹਿਲਾਂ ਤਾਂ ਸਾਇਰਨ ਵਜੇਗਾ ਸਾਇਰਨ ਵਜਣ ਤੋਂ ਬਾਅਦ 8 ਵਜੇ ਤੁਹਾਨੂੰ WhatsApp ਰਾਹੀਂ ਤੇ SMS ਰਾਹੀਂ ਵੀ ਅਲਰਟ ਆਏਗਾ ਕਿ ਹੁਣ ਮੌਕ ਡ੍ਰਿਲ ਸ਼ੁਰੂ ਹੋ ਚੁੱਕੀ ਹੈ ਉਸ ਟਾਈਮ ਤੇ ਅਸੀਂ ਚਾਹਨੀ ਹੈ ਕਿ ਫਾਰ ਇਗਜ਼ਾਮਪਲ ਵੋਲਡ ਸਿਟੀ ਦੇ ਸਿਟੀਜ਼ਨਸ ਨੇ ਉਹ ਆਪਣੀਆਂ ਲਾਈਟਾਂ ਆਪਣੇ ਆਪ ਹੀ ਬੰਦ ਕਰਨ ਐਕਚੁਅਲੀ ਜਿਹੜੀ ਮੌਕ ਟ੍ਰਿਲ ਹੈ ਇਹ ਸਾਡੀ ਸਿਟੀਜ਼ਨਸ ਵੱਜੋਂ ਵੀ ਇੱਕ ਪ੍ਰੀਪੇਅਰਡਨੈਸ ਜਿਹੜੀ ਹੈ ਚੈੱਕ ਕਰ ਰਹੀ ਹੈ ਅਸੀਂ ਆਪਣੀ ਸਿਵਲ ਡਿਫੈਂਸ ਵੋਲੰਟੀਅਰਸ ਵੀ ਕਈ ਥਾਵਾਂ ਤੇ ਡਿਪਲੋਮਟ ਕਰ ਰਹੀ ਹੈ ਜੋ ਕਿ ਇਹ ਪੂਰੀ ਐਕਸਰਸਾਈਜ਼ ਨੂੰ ਆਬਜ਼ਰਵ ਕਰਨਗੇ ਕਿ ਸਿਟੀਜ਼ਨਸ ਵੱਲੋਂ ਕਿਸ ਤਰੀਕੇ ਦੀ ਪਾਲਣਾ ਹੋ ਰਹੀ ਹੈ ਸੋ ਵੈਦਰ ਇਟ ਇਜ਼ ਕਿ ਤੁਸੀਂ ਆਪਣੀਆਂ ਲਾਈਟਾਂ ਆਪ ਬੰਦ ਕਰ ਦਿੱਤੀਆਂ ਭਾਵੇਂ ਅਸੀਂ ਤੁਹਾਡੀ ਸੈਂਟਰਲ ਲਾਈਟ ਨਹੀਂ ਵੀ ਕੱਟੀ ਜਾਂ ਜਿੱਦਾਂ ਅਸੀਂ ਕਾਫੀ ਵਾਰੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਦੋਂ ਇਹ ਡ੍ਰਿਲ ਹੁੰਦੀ ਹੈ ਜਾਂ ਇੰਦਾ ਦਾ ਕੋਈ ਵੀ ਸਾਇਰਨ ਵੱਜਦਾ ਹੈ ਉਦੋਂ ਟ੍ਰੈਫਿਕ ਜਿਹੜਾ ਹੈਗਾ ਉਹਨੂੰ ਵੀ ਹਾਲਟ ਹੋਣਾ ਚਾਹੀਦਾ ਹੈ ਇਹਦੇ ਵੀ ਦੋ ਕਾਰਨ ਹੁੰਦੇ ਆ ਇੱਕ ਤਾਂ ਹੈ ਕਿ ਤੁਹਾਡੀ ਹੈਡਲਾਈਟਸ ਬੰਦ ਹੋਣੀਆਂ ਚਾਹੀਦੀਆਂ so that ਜੇਕਰ ਕੋਈ 에ਅ ਰੈਡ ਦੀ ਕੋਈ ਵਾਰਨਿੰਗ ਹੈਗੀ ਹੈ ਯੂ ਆਰ ਸੇਫ ਐਂਡ ਸੈਕੰਡਲੀ ਜਿਹੜੇ ਐਮਰਜੈਂਸੀ ਵਹੀਕਲਸ ਨੇ ਉਹਨਾਂ ਨੂੰ ਰਾਹ ਚਾਹੀਦਾ ਹੁੰਦਾ so ਜਿਹੜੇ ਲੋਕ ਰੋਡਸ ਤੇ ਹੁੰਦੇ ਐ ਟ੍ਰੈਫਿਕ ਜਿਹੜਾ ਚੱਲ ਰਿਹਾ ਹੁੰਦਾ ਉਹਨੂੰ ਵੀ ਇਹਦੀ ਕੰਪਲਾਈਅੰਸ ਕਰਨ ਦੀ ਬਹੁਤ ਜ਼ਰੂਰੀ ਇੱਕ ਪਾਰਟ ਆਫ ਦਾ ਮੌਕ ਡ੍ਰਿਲ ਹੈਗਾ so we will be checking all these aspects so that we are fully prepared at all times and again mai saryanu dasna chahni hai ki ye he mock drill hi hai gi ye te kafi lokane ye vi puchhe sega ki tusi atta ghanta kis tarah rakh re ho atta ghanta asi is tarah rakh re hagi hai ji ki kyunki jithe jithe asi centrally power outage karde hain utthe asi ekdam hi power wapas nahi le aa sakte asi phases de vich leke aavange ਸੋ ਸਾਡਾ ਇਹ ਪਲਾਨ ਹੈਗਾ ਕਿ ਲਾਸਟ ਪਰਸਨ ਨੂੰ ਵੀ ਜਿਹੜੀ ਪਾਵਰ ਹੈ ਉਹ 8:30 ਤੱਕ ਵਾਪਸ ਹੋ ਜੇ ਸੋ ਦ ਡ੍ਰਿਲ ਵਿਲ ਲਾਸਟ ਬਿਟਵੀਨ 8 ਟੂ 8:30 ਬਟ ਦ ਟਾਈਮ ਦ ਡਿਊਰੇਸ਼ਨ ਵਿਲ ਬੀ ਸ਼ਾਰਟ ਓਨਲੀ ਦ ਡਿਊਰੇਸ਼ਨ ਜਿਹੜੀ ਹੈਗੀ ਆ ਉਹ 15 ਮਿੰਟ ਦੀ ਹੀ ਹੋਵੇਗੀ ਬਟ ਅਸੀਂ ਇਹ ਇਨਸ਼ੋਰ ਕਰਾਂਗੇ ਕਿ ਬਿਟਵੀਨ 8 ਟੂ 8:30 ਜਿਹੜੀ ਇਹ ਸਾਰੀ ਐਕਸਰਸਾਈਜ਼ ਜਿਹੜੀ ਹੈ ਸਾਡੀ ਮੁਕੰਮਲ ਹੋ ਜਾਵੇ ਜੋ ਐਮਰਜੈਂਸੀ ਵਹੀਕਲਸ ਨੇ ਜਿੱਥੇ ਰਿਸਪੌਂਡ ਕਰਨਾ ਹੈ ਸਿਮੂਲੇਸ਼ਨ ਐਕਸਰਸਾਈਜ਼ ਦੇ ਵਿੱਚ ਉਹਨਾਂ ਨੂੰ ਤੁਸੀਂ ਵੀ ਰਸਤਾ ਦਿਓਗੇ ਤੁਸੀਂ ਵੀ ਦੇਖੋਗੇ ਕਿ ਐਜ਼ ਅ ਸਿਟੀਜ਼ਨ ਤੁਹਾਡੀ ਕੀ ਰਿਸਪੌਂਸਿਬਿਲਟੀਜ਼ ਹੈਗੀਆਂ ਵੈਨੈਵਰ देयर ਇਸ ਸੱਚ ਕਾਈਂਡ ਆਫ ਅ ਡ੍ਰਿਲ ਜਾਂ ਜੇਕਰ ਇਦਾਂ ਦੀ ਕੋਈ ਵੀ ਪਰਿਸਥਿਤੀ ਪੈਦਾ ਹੁੰਦੀ ਹੈ ਤਾਂ ਐਜ਼ ਅ ਸਿਟੀਜ਼ਨ ਸਾਡੀ ਕੀ ਰਿਸਪੌਂਸਿਬਿਲਟੀਜ਼ ਨੇ ਅਸੀਂ ਤੁਹਾਨੂੰ ਇਹੀ ਰਿਕਵੈਸਟ ਕਰਦੇ ਹਾਂ ਕਿ ਤੁਸੀਂ ਉਹਦੀ ਵੀ ਜ਼ਰੂਰ ਪਾਲਣਾ ਕਰੋ ਤੇ ਇਹਦੀ ਡਿਟੇਲਡ ਵੀਡੀਓ ਆਲਰੇਡੀ ਮੇਜਰ ਅਮਿਤ ਸਰੀਨ ਜੀ ਵੱਲੋਂ ਰਿਲੀਜ਼ ਕੀਤੀ ਗਈ ਸੀਗੀ ਉਹ ਸਾਡੇ ADC UD ਨੇ ਐਂਡ ਹੀ ਇਜ਼ ਦਾ ਨੂਡਲ ਅਫੀਸਰ ਇਨ ਚਾਰਜ ਆਫ ਥਿਸ ਮੌਕ ਡਿਲ ਸੋ ਮੈਂ ਸਾਰਿਆਂ ਨੂੰ ਰਿਕਵੈਸਟ ਕਰਦੀ ਹਾਂ ਕਿ ਅੱਜ ਦੀ ਜਿਹੜੀ ਮੌਕ ਡਿਲ ਹੈ ਉਹਦੇ ਵਿੱਚ ਜ਼ਰੂਰ ਤੁਸੀਂ ਕੋਆਪਰੇਟ ਕਰੋ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ